ਅਸੀਂ ਤਾਂ ਆਪਦੇ ਨਾਲ ਇਹਨਾਂ ਦੇ ਨਾਲ ਸਪੋਰਟ ਕਰਦੇ ਫਿਰਨਾ। ਕਰ ਲੈਣ ਦੋ, ਕਰ ਕਰ ਲੈਣ ਦੋ ਯਾਰ, ਇਹਨੂੰ ਕੁਝ ਨਹੀਂ ਹੁੰਦਾ ਜਿੰਨ।
ਫਾਇਰਿੰਗ ਆ ਉਹ ਦੇਖਣ ਨੂੰ ਮਿਲਦੀ ਹੈ। ਤਾਂ ਮੋਤੀ ਨਗਰ ਥਾਣੇ ਦੇ ਵਿੱਚ ਫਾਇਰਿੰਗ ਹੈ ਦੇਖਣ ਨੂੰ ਮਿਲੀ ਹੈ, ਤਾਂ ਜਿਹਦੇ ਵਿੱਚ ਮੁਲਜ਼ਮ ਨੇ ਜਿਹੜੇ ਕਿ ਪੈਰ ਤੇ ਜਿਹੜੀ ਕਿ ਗੋਲੀ ਆ ਉਹ ਵੱਜੀ ਹੈ, ਤਾਂ ਚਾਰ ਜਿਹੜੇ ਕਿ ਫਾਇਰ ਨੇ ਉਹ ਮੁਲਜ਼ਮ ਦੇ ਵੱਲੋਂ ਕੀਤੇ ਗਏ ਨੇ। ਤਾਂ ਕਈ ਰਾਉਂਡ ਫਾਇਰ ਹੈ ਜਿਹੜੇ ਕਿ ਪੁਲਿਸ ਦੇ ਵੱਲੋਂ ਵੀ ਜਵਾਬੀ ਤੌਰ ਦੇ ਵਿੱਚ ਕੀਤੇ ਗਏ ਨੇ। ਤਾਂ ਫੋਰਚੂਨਰ ਗੱਡੀ ਦੇ ਵਿੱਚ ਫਰਾਰ ਹੈ ਜਿਹੜਾ ਕਿ ਹੋ ਰਿਹਾ ਸੀ ਮੁਲਜ਼ਮ, ਜਿਸ ਨੂੰ ਪੁਲਿਸ ਨੇ ਮੌਕੇ ਤੇ ਹੀ ਜਿਹੜਾ ਕਿ ਦਬੋਚਣ ਦੀ।
ਇੱਕ ਇੱਕ ਛੇ ਨਵੰਬਰ ਨੂੰ ਇੱਥੇ ਅ, ਪੈਟਰੋਲ ਪੰਪ ਤੇ ਰੋਬਰੀ ਹੋਈ ਸੀ ਤੇ ਉਹਨੂੰ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਹੋਈ ਸੀ। ਉਹਦੇ ਵਿੱਚ ਕੇਸ ਰਜਿਸਟਰਡ ਸੀ ਤੇ ਉਹਦੇ ਵਿੱਚ ਅਸੀਂ ਉਦੇ ਰਾਜ ਅ, ਜਿਹੜਾ ਅ, ਗਰੇਵਾਲ ਹੈ, ਉਹਨੂੰ ਕੱਲ ਰਾਤ ਚੰਡੀਗੜ੍ਹੋਂ ਐਪਰੀਹੈਂਡ ਕੀਤਾ ਸੀ। ਉਹਨੇ ਵੀ ਉੱਥੇ ਪੁਲਿਸ ਪਾਰਟੀ ਤੇ ਅਟੈਕ ਕੀਤਾ ਸੀ ਚਾਕੂ ਨਾਲ ਤੇ ਪਰ ਉਹ ਬਚਾ ਰਹਿ ਗਿਆ। ਉਹਨੂੰ ਐਪਰੀਹੈਂਡ ਕਰਨ ਤੋਂ ਬਾਅਦ ਅਸੀਂ ਉਸੇ ਕੇਸ ਦੇ ਵਿੱਚ ਆਇਡੈਂਟੀਫਾਈ ਕਰਕੇ ਦੂਸਰਾ ਬੰਦਾ ਅੱਜ ਜੋ ਉਹਨੂੰ ਹੌਟ ਚੇਜ਼ ਕਰ ਰਹੇ ਸੀ, ਜਿਹੜੇ ਸਾਡੇ ਆਈਪੀਐਸ ਅਫਸਰ ਆ ਤੁਸ਼ਾਰ, ਏਡੀਸੀਪੀ ਸਿਟੀ ਹੈ ਉਹ, ਤੇ ਇੱਕ ਆਪਣੇ ਸੀਆਈਏ ਦੀ ਟੀਮ ਹੈ, ਐਸਐਚਓ ਉਹਨਾਂ ਦੇ ਨਾਲ ਸੀਗੇ, ਸੀਆਈਏ ਇੰਸਪੈਕਟਰ ਬੇਅੰਤ ਸਿੰਘ ਅ, ਬੇਅੰਤ, ਤੇ ਉਹਦੇ ਨਾਲ ਇਹਨੂੰ ਅ, ਜਿਹੜੇ ਚੇਜ਼ ਕਰਦਿਆਂ ਕਰਦਿਆਂ ਅਲਟੀਮੇਟਲੀ ਇਹਨਾਂ ਨੇ ਪੁਲਿਸ ਪਹਿਲਾਂ ਤਾਂ ਪ੍ਰਾਈਵੇਟ ਵਾਹੀਕਲ ਦੇ ਵਿੱਚ ਵਾਹੀਕਲ ਮਾਰਿਆ, ਫੋਰਚੂਨਰ ਗੱਡੀ ਤੇ ਸੀ ਅੰਮ੍ਰਿਤ ਰਾਜ। ਉਸ ਤੋਂ ਬਾਅਦ ਉਹਨੂੰ ਜਦੋਂ ਅੱਗੇ ਚੇਜ਼ ਕਰਦਿਆਂ ਤੇ ਉਹਨੇ ਫਾਇਰ ਕੀਤੇ, ਪੁਲਿਸ ਪਾਰਟੀ ਤੇ ਫਾਇਰ ਕੀਤੇ ਤੇ ਪੁਲਿਸ ਵੱਲੋਂ ਵੀ ਉਹਨੂੰ ਰਿਟਰਨ, ਕਿਉਂਕਿ ਬੇਸਿਕਲੀ ਪਬਲਿਕ ਸੇਫਟੀ ਦਾ ਕੰਸਰਨ ਸੀ, ਜਿਹੜੀ ਉਹ ਭੀੜ ਵਾਲੇ ਇਲਾਕੇ ਦੇ ਵਿੱਚ ਜਾਂਦਾ ਫਾਇਰ ਕਰਦਾ, ਕਿਸੇ ਪਬਲਿਕ ਦੇ ਨਾਲ ਲੱਗ ਜੇ। ਪੁਲਿਸ ਨੇ ਜਸਟ ਪਬਲਿਕ ਨੂੰ ਸਿਕਿਉਰ ਕਰਨ ਲਈ ਉਹ ਰਿਟਰਨ ਫਾਇਰ ਕੀਤਾ ਤੇ ਉਦੋਂ ਤਾਂ ਨਹੀਂ ਪਤਾ ਲੱਗਿਆ ਵੀ ਉਹਦੇ ਲੱਗ ਗਿਆ। ਉਹ ਵਾਹੀਕਲ ਛੱਡ ਕੇ ਸ਼ਾਇਦ ਫਾਇਰ ਲੱਗਣ ਕਰਕੇ ਤੇ ਪਾਸੇ ਨੂੰ ਭੱਜਿਆ। ਚ- ਉਹ ਤੋਂ ਬਾਅਦ ਚੇਜ਼ ਕਰਕੇ ਉਹਨੂੰ ਫੜ ਲਿਆ। ਉਹਦੇ ਤੋਂ ਇੱਕ ਰਿਵਾਲਵਰ ਜਿਹਦੇ ਵਿੱਚੋਂ ਚਾਰ ਕਾਰਟਰੇਜ ਫਾਇਰ ਹੋਏ ਵੇ ਆ, ਦੋ ਅਨਫਾਇਰਡ ਕਾਰਟਰੇਜ ਹੈ, ਉਹ ਅਸੀਂ ਰਿਕਵਰ ਕੀਤੇ ਆ। ਉਹਦੇ ਰਾਜ ਦੇ ਇਨਵੈਸ ਜਿਹੜਾ ਅੱਗੇ ਇੰਟਰੋਗੇਸ਼ਨ ਦੇ ਵਿੱਚ ਇੱਕ ਪਿਸਟਲ ਸਾਨੂੰ ਰਿਕਵਰ ਹੋਇਆ। ਤੇ ਬੇਸਿਕਲੀ ਇੱਕ ਇਹਦੇ ਚ ਦੇਖੋ ਗੁੰਡਾ ਤੰਤਰ ਹੈ, ਤ- ਜਿਹੜਾ ਹੈਗਾ ਗੁੰਡੇ ਹੈ ਜਾਂ ਬਦਮਾਸ਼ ਆ ਜਾਂ ਰੋਬਰ ਆ, ਉਹਨਾਂ ਨੂੰ ਬੜਾ ਕਲੀਅਰ ਕੱਟ ਮੈਸੇਜ ਹੈ ਲੁਧਿਆਣਾ ਪੁਲਿਸ ਦਾ।
ਸਰ, ਜਿਹੜੀ ਫਰਚੂਨ ਗੱਡੀ ਜਿਹਦੇ ਵਿੱਚ ਉਹ ਸਵਾਰ ਸੀ, ਉਹਦਾ ਕੁਝ ਪਤਾ ਲੱਗਿਆ ਉਹ ਗੱਡੀ ਕਿਹਦੀ?
ਉਹ ਉਹ ਹਜੇ ਇਹ ਕਹਿ ਰਿਹਾ ਸੀ, ਡਾਕੂਮੈਂਟਸ ਚੈੱਕ ਕਰਾਂਗੇ। ਉਹ ਇਹ ਕਹਿ ਰਿਹਾ, ਜਿਹੜਾ ਅੰਮ੍ਰਿਤ ਰਾਜ ਕਹਿ ਰਿਹਾ ਵੀ ਇਹ ਮੇਰਾ ਵਾਹੀਕਲ ਹੈ, ਮੇਰੇ ਨਾਂ ਤੇ ਆ। ਉਹ ਸ਼ਾਇਦ ਬਲੈਕ ਕਲਰ ਦੀ ਹੈ, ਬਲੈਕ ਕਲਰ ਦੀ ਫੋਰਚੂਨਰ ਹੈ। ਬਦਮਾਸ਼ਾਂ ਨੂੰ ਬੜਾ ਕਲੀਅਰ ਕੱਟ ਮੈਸੇਜ ਹੈ, ਬਦਮਾਸ਼ੀ ਕਰੋਗੇ ਸਾਡੀ ਨਿਗਾਹ ਤੁਹਾਡੇ ਤੇ, ਸਾਡੇ ਤੇ ਗੋਲੀ ਚਲਾਓਗੇ ਸਾਨੂੰ ਵੀ ਗੋਲੀ ਚਲਾਉਣੀ ਆਉਂਦੀ ਹੈ।
ਇਸ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ?
ਨਹੀਂ, ਪੁਲਿਸ ਮੁਲਾਜ਼ਮ ਬਿਲਕੁਲ ਨਹੀਂ ਇੰਜਰਡ ਹੋਇਆਗਾ ਹਜੇ ਤੱਕ, ਉਹਦੀ ਮਤਲਬ ਸਾ- ਸਾਰੇ ਮੁਲਾਜ਼ਮ ਸੇਫ ਹੈ। ਪਰ ਉਹਦੀ ਕਿਉਂਕਿ ਹਿਊਮਨਟੇਰੀਅਨ ਗਰਾਊਂਡ ਆ, ਉਹਦੇ ਗੋਲੀ ਲੱਗਣ ਤੋਂ ਬਾਅਦ ਸਾਡਾ ਇਹ ਆ ਵੀ ਪਰਪਸ ਉਹਦਾ, ਕਿਉਂਕਿ ਉਹਦੀ ਬਲੀਡਿੰਗ ਕਾਫੀ ਉਹਦੀ ਹੋ ਰਹੀ ਸੀ, ਇਮੀਡੀਏਟਲੀ ਉਹਨੂੰ ਹਸਪੀਟਲ ਸ਼ਿਫਟ ਕੀਤਾ।
ਕਿੰਨ- ਕਿੰਨੀਆਂ ਗ੍ਰਿਫਤਾਰੀਆਂ ਹੋ ਸਕਦੀਆਂ ਇਹਦੇ ਵਿੱਚ? ਲੱਕੀ ਲੱਗਦਾ ਕਿ ਪਹਿਲੇ ਜਿਹੜਾ ਆਰੋਪੀ ਫੜੇ ਗਏ?
ਨਹੀਂ, ਇਹ- ਦੇਖੋ, ਇਹ ਇਹਦਾ ਨਾ ਜੀ ਪ੍ਰਾਈਮ ਕੰਸਰਨ ਇਹ ਆ, ਹੁਣ ਇਹਦਾ ਅਸੀਂ ਉਹਨੂੰ ਫੜ ਲਿਆ, ਬਦਮਾਸ਼ੀ ਉਹ ਕਰ ਰਿਹਾ ਸੀ, ਉਹਨੂੰ ਦੱਸਤਾ ਤੇਰੀ ਬਦਮਾਸ਼ੀ ਨਹੀਂ ਚੱਲਣੀ। ਹੁਣ ਪ੍ਰਾਈਮ ਕੰਸਰਨ ਆ ਉਹਦੀ ਲਾਈਫ ਦਾ ਹੈ।
ਫਸਟ ਅਸੀਂ ਉਹਦੀ ਲਾਈਫ ਉਹਦੀ ਉਹ ਦੇਖਾਂਗੇ ਵੀ ਉਹ ਆਊਟ ਆਫ ਡੇਂਜਰ ਹੋਵੇ, ਉਹਨੂੰ ਇੰਟਰੋਗੇਟ ਕਰਾਂਗੇ। ਉਹਦੇ ਰਾਜ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਨਾ, ਉਹਦਾ ਵੀ ਉਹ ਕਰਕੇ ਅੱਗੇ ਇਹ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ, ਕਿੰਨੇ ਬੰਦੇ ਇਨਵੋਲਵ ਸੀ, ਕੀ ਕਰ ਰਹੇ ਸੀ, ਉਹ ਸਾਰਾ ਕੁਝ।
ਕੋਈ ਮਾਮਲਾ ਦਰਜ ਹੈ ਇਹਦੇ ਉੱਤੇ ਪਹਿਲੇ ਤੋਂ?
ਇਹਦੇ ਤੇ ਇੱਕ ਉਹਦੇ ਤੇ ਪਹਿਲਾਂ ਮਰਡਰ ਦਾ, ਇੱਕ ਫਰਾਡ ਦਾ ਤੇ ਇੱਕ ਆ ਰੋਬਰੀ ਦਾ, ਜਿਹੜੇ ਤਿੰਨ ਮੁਕੱਦਮੇ ਉਹਦੇ ਰਾਜ ਤੇ।
ਜਿਹੜਾ ਅਸਲਾ ਸੀ, ਉਹ ਲਾਇਸੈਂਸੀ ਸੀ ਕਿ ਬ- ਕੱਟਾ ਸੀ?
ਨਹੀਂ, ਉਹ ਫਿਲਹਾਲ ਇਹੀ ਪਤਾ ਲੱਗਿਆ ਵੀ ਜਿਹੜਾ ਅਨਲਾਇਸੈਂਸ ਤੇ ਜਿਹੜਾ ਦੂਜਾ ਨਜਾਇਜ਼ ਅਸਲਾ ਸੀ।
ਗੈਂਗਸਟਰਾਂ ਨਾਲ ਲਿੰਕ ਹੋ ਸਕਦੇ?
ਸਰ, ਪੁਲਿਸ ਦੇ ਉੱਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਅੱਜ ਜਿਹੜੀ?
ਨਹੀਂ, ਇਹਦਾ ਇਹਦਾ ਦੇਖੋ, ਹੁਣ ਪੁਲਿਸ ਨੇ ਖੜ ਕੇ ਤਾਂ ਗਿਣੀਆਂ ਨਹੀਂ ਗੀਆਂ ਜਿਹੜੀਆਂ ਚੇਜ਼ ਕੀਤੀਆਂ, ਉਹਦੇ ਵੈਪਨ ਤੋਂ ਇਹ ਪਤਾ ਲੱਗ ਰਿਹਾ। ਜਿਹੜੀਆਂ ਚਾਰ ਫਾਇਰ, ਉਹਨੂੰ ਆਪ ਨੂੰ ਨਹੀਂ ਪਤਾਗਾ, ਉਹ ਕਹਿੰਦਾ ਜੀ ਮੈਂ ਕਾਫੀ ਫਾਇਰ ਕੀਤੇ ਜਿਹੜਾ ਦੱਸ ਰਿਹਾ। ਉਹਦੇ ਚੋਂ ਅਸੀਂ ਦੇਖਿਆ ਵੀ ਚਾਰ ਫਾਇਰ ਹੋਏ ਵੇ ਹੈ ਤੇ ਦੋ ਹਜੇ ਬਚੇ ਵੇ ਸੀ।
ਕਿ ਕਿ ਲੱਗਦਾ ਕਿ ਗੈਂਗਸਟਰਾਂ ਦੇ ਨਾਲ, ਕਿਉਂਕਿ ਇਹ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਫਾਇਰਿੰਗ ਕੀਤੀ ਪੁਲਿਸ ਦੇ ਉੱਤੇ, ਲਿੰਕ ਹੋ ਸਕਦਾ?
ਸਰ, ਗੈਂਗਸਟਰਾਂ ਨਾਲ ਲਿੰਕ?
ਦੇਖੋ, ਗੈਂਗਸਟਰ ਕੀ ਹੈ? ਗੈਂਗਸਟਰ ਤਾਂ ਅਸੀਂ ਬਣਾ ਬਣਾ ਕੇ ਗੈਂਗਸਟਰ ਕਰਤਾ। ਇਹ ਤਾਂ ਬਦਮਾਸ਼ੀ ਹੈ, ਬਦਮਾਸ਼ੀ ਲੁੱਟਣਾ ਹੈ, ਕਿਸੇ ਲੋਕਾਂ ਨੂੰ ਡਰਾਉਣਾ ਹੈ ਕੋਈ। ਉਹਦੇ 'ਚ ਇਹਨੂੰ ਗੈਂਗਸਟਰ ਕਹਿ ਲਓ ਜਾਂ ਇਹਨੂੰ ਗੁੰਡੇ ਕਹਿ ਲਓ, ਬਦਮਾਸ਼ ਕਹਿ ਲਓ, ਮਵਾਲੀ ਕਹਿ ਲਓ। ਬੇਸਿਕਲੀ ਮਵਾਲੀ ਬਦਮਾਸ਼ਾਂ ਦੀ ਨਹੀਂ ਚੱਲਣੀ, ਪੁਲਿਸ ਦੀ ਰਿਟ ਚੱਲੂਗੀ। ਆਮ ਜਿਹੜੇ ਲਾ ਅਬਾਈਡਿੰਗ ਸਿਟੀਜ਼ਨ ਆ, ਅਸੀਂ ਉਹਨਾਂ ਨੂੰ ਬਚਾਉਣਾ ਤੇ ਪੁਲਿਸ, ਲੁਧਿਆਣਾ ਪੁਲਿਸ ਹਮੇਸ਼ਾ ਹੀ ਦਿਨ ਰਾਤ ਇਸ ਕੰਮ ਲਈ ਲੱਗੀ ਰਹੂਗੀ।
ਸਰ, ਇਹ ਬੇਲ ਤੇ ਆਇਆ ਹੋਇਆ ਬਾਹਰ ਅੰਮ੍ਰਿਤ ਰਾਜ ਜਿਹੜਾ ਹੈ ਕਿ ਕੇਸ?
ਹਾਂ, ਇਹ ਹਾਂ ਬੇਲ ਆਊਟ ਹੈ ਜੀ, ਬੇਲ ਆਊਟ ਹੈ।
Thank.